ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤਾਂ ਦੋਸਤੋ, ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਹੋਵੋਗੇ। ਤਾਂ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Diljit dosanjh ਦੇ ਜਿਹੜੇ ਲਾਈਵ ਸ਼ੋਅ ਆ ਉਹ ਚੱਲ ਰਹੇ ਨੇ ਅਤੇ Diljit dosanjh ਦੇ ਲਾਈਵ ਸ਼ੋਅ ਦੇ ਵਿੱਚੋਂ ਇੱਕ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿ Diljit dosanjh ਦੇ ਇੱਕ ਫੈਨ ਦੇ ਵੱਲੋਂ ਉਹਨਾਂ ਦੇ ਵੱਲ ਸਟੇਜ ਦੇ ਉੱਪਰ ਇੱਕ ਆਈਫੋਨ ਸੁੱਟਿਆ ਜਾਂਦਾ ਹੈ। ਤਾਂ ਜਿਵੇਂ ਕਿ ਹੁਣ ਤੁਸੀਂ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ ਕਿ Diljit dosanjh ਆਪਣੀ ਲਾਈਵ ਪਰਫਾਰਮੈਂਸ ਕਰ ਰਿਹਾ ਹੁੰਦਾ ਹੈ ਅਤੇ ਅਚਾਨਕ ਉਸ ਦੇ ਵੱਲ ਇੱਕ ਆਈਫੋਨ ਸੁੱਟਿਆ ਜਾਂਦਾ ਹੈ ਅਤੇ ਉਸ ਤੋਂ ਬਾਅਦ Diljit dosanjh ਪਹਿਲਾਂ ਤਾਂ ਉਸ ਆਈਫੋਨ ਨੂੰ ਲੱਤ ਦੇ ਨਾਲ ਪਰੇ ਕਰਨ ਲੱਗਦਾ ਹੈ ਅਤੇ ਬਾਅਦ ਦੇ ਵਿੱਚ ਆਪਣੇ ਉਸ ਫੈਨ ਨੂੰ ਸਮਝਾਉਂਦਿਆਂ ਹੋਇਆਂ Diljit dosanjh ਕਹਿੰਦਾ ਹੈ ਕਿ ਤੇਰਾ ਫੋਨ ਬੜਾ ਕੀਮਤੀ ਹੈ, ਕੀਮਤੀ ਚੀਜ਼ਾਂ ਨੂੰ ਇਸ ਤਰ੍ਹਾਂ ਨਹੀਂ ਸੁੱਟਿਆ ਜਾਂਦਾ, ਉਹਨਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ। ਅਤੇ ਬਾਅਦ ਦੇ ਵਿੱਚ Diljit dosanjh ਆਈਫੋਨ ਉਸ ਮੁੰਡੇ ਨੂੰ ਵਾਪਸ ਕਰ ਦਿੰਦਾ ਹੈ ਅਤੇ ਬਾਅਦ ਦੇ ਵਿੱਚ Diljit dosanjh ਨੇ ਇੱਕ ਦਿਲ ਜਿੱਤਣ ਵਾਲਾ ਕੰਮ ਹੋਰ ਕੀਤਾ। ਉਸਨੇ ਫੋਨ ਸੁੱਟਣ ਵਾਲੇ ਆਪਣੇ ਫੈਨ ਨੂੰ ਆਪਣੀ ਬੜੀ ਕੀਮਤੀ ਜੈਕਟ ਗਿਫਟ ਕਰ ਦਿੱਤੀ, ਜਿਸ ਦੀ ਕਿ ਕੀਮਤ ਲੱਖਾਂ ਦੇ ਵਿੱਚ ਦੱਸੀ ਜਾ ਰਹੀ ਹੈ। Diljit dosanjh ਨੇ ਇਹ ਇੱਕ ਬਹੁਤ ਚੰਗਾ ਕੰਮ ਕੀਤਾ, ਨਾਲੇ ਤਾਂ ਉਸਨੇ ਆਪਣੇ ਫੈਨ ਨੂੰ ਸਮਝਾਇਆ ਅਤੇ ਨਾਲੇ ਉਸਨੇ ਆਪਣੀ ਕੀਮਤੀ ਜੈਕਟ ਗਿਫਟ ਕਰ ਦਿੱਤੀ। ਅਤੇ ਜੇਕਰ Diljit dosanjh ਦੀ ਥਾਂ ਤੇ ਕੋਈ ਹੋਰ ਕਲਾਕਾਰ ਹੁੰਦਾ ਤਾਂ ਇਹ ਗੱਲ ਹੋ ਸਕਦੀ ਸੀ ਕਿ ਉਹ ਕਲਾਕਾਰ ਇਸ ਮੁੰਡੇ ਦੇ ਉੱਪਰ ਕੋਈ ਐਕਸ਼ਨ ਜ਼ਰੂਰ ਲੈਂਦਾ, ਪਰ Diljit dosanjh ਨੇ ਅਜਿਹਾ ਕੁਝ ਵੀ ਨਹੀਂ ਕੀਤਾ, ਬਲਕਿ ਉਸ ਮੁੰਡੇ ਨੂੰ ਆਪਣੀ ਕੀਮਤੀ ਜੈਕਟ ਗਿਫਟ ਕਰਕੇ ਉੱਥੇ ਮੌਜੂਦ ਲੱਖਾਂ ਲੋਕਾਂ ਦਾ ਦਿਲ ਜਿੱਤ ਲਿਆ। ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਅਤੇ ਜੇਕਰ ਤੁਸੀਂ ਸਾਡੇ ਇਸ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਦਿਓ, ਤਾਂ ਜੋ ਤੁਹਾਡੇ ਤੱਕ ਆਉਣ ਵਾਲੀ ਹਰ ਇੱਕ ਅਪਡੇਟ ਸਭ ਤੋਂ ਪਹਿਲਾਂ ਪਹੁੰਚ ਸਕੇ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ, ਦਿਓ ਇਜਾਜ਼ਤ, ਉਦੋਂ ਤੱਕ ਦੇ ਲਈ ਰੱਬ ਰਾਖਾ।